ਵੀਰੇ ਅਕਾਲ ਸਾਰੇ ਹੀ ਕਿਸਾਨ ਭਰਾਵਾਂ ਨੂੰ, ਤਾਂ ਬਾਈ ਤੁਹਾਡਾ ਸਵਾਗਤ ਆ ਫਿਰ ਤੋਂ ਨੰਬਰਦਾਰ ਡੈਅਰੀ ਫਾਰਮ ਤੇ। ਤਾਂ ਬਾਈ ਅੱਜ ਆਪਾਂ ਵੀਡੀਓ ਬਣਾਉਣ ਲਈ ਪਹੁੰਚੇ ਪਿੰਡ ਚੋਟੀਆਂ, ਜਿੱਥੇ ਕਿ ਗਾਈ ਦਾ ਸੌਦਾ ਹੋ ਚੁੱਕਿਆ ਤੇ ਆਪਾਂ ਤੁਹਾਨੂੰ ਆਪਣੀ ਵੀਡ- ਆਪਣੇ ਚੈਨਲ ਦਾ ਰਿਵਿਊ ਲੈਣੇ ਆ ਬਾਈਆਂ ਤੋਂ, ਤੁਹਾਨੂੰ ਦੱਸਾਂਗੇ ਪਸ਼ੂ ਵੇਚਦੇ ਆ ਤੇ ਕਿਵੇਂ ਵਿਕਦੇ ਆ ਤੇ ਜਾਇਜ਼ ਮੁੱਲ ਤੇ ਵਿਕਦੇ ਆ ਕਿ ਕਿਵੇਂ ਵਿਕਦੇ ਆਗੇ। ਠੀਕ ਆ, ਕੱਲ ਆਪਾਂ ਸ਼ਾਰਟ ਵੀਡੀਓ ਪਾਈ ਸੀ, ਤੜਕੇ ਸ਼ਾਰਟ ਵੀਡੀਓ ਪਾਈ ਸੀ, ਸ਼ਾਮ ਤੱਕ ਨੂੰ ਗਾਈ ਵਿਕ ਗਈ ਹੈਗੀ। ਤੁਸੀਂ ਦੇਖ ਸਕਦੇ ਹੋ ਵੱਡੀ ਵੀਡੀਓ ਹਜੇ ਪਾਉਣੀ ਸੀ, ਪਰ ਗਾਈ ਪਹਿਲਾਂ ਸ਼ਾਰਟ ਵੀਡੀਓ ਦੀ ਵਿਕ ਗਈ। ਪਰ ਤੁਸੀਂ ਗ- ਗਾਈ ਦਾ ਆਰਡਰ ਲੇਵਾ ਚੈੱਕ ਕਰ ਸਕਦੇ ਹੋ, ਗਾਈ ਬਹੁਤ ਟੌਪ ਕਲਾਸ A one quality ਦੀ ਗਾਈ ਸੀਗੀ। ਤੇ ਹੁਣ ਗਾਹਾਂ ਵਾਲੇ ਜਿਹੜੇ ਬਾਈ ਲੈ ਕੇ ਗਏ ਹੈਗੇ, ਉਹਨਾਂ ਨੂੰ ਵੀ ਗਾਈ ਵਾਧਾ ਫੁੱਲ- ਵਾਧਾ ਕਰੇ। ਤੇ ਸਾਡਾ ਚੈਨਲ ਨੰਬਰਦਾਰ ਡੇਅਰੀ ਫਾਰਮ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰਿਓ ਬਾਈ ਜੀ, ਤਾਂ ਕਿ ਇਸ ਤਰ੍ਹਾਂ ਦੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤੇ ਵੀਡੀਓ ਨੰਬਰ ਆ ਚੁਰਾਨਵੇਂ ਇੱਕ ਉਨਾਸੀ ਪੰਜਾਹ ਇੱਕ ਸੌ ਦੋ, ਜਿਹੜੇ ਕਿਸੇ ਵੀਰ ਨੂੰ ਲੋੜ ਹੈ ਸਾਡੇ ਨਾਲ ਸੰਪਰਕ ਕਰ ਲਿਓ। ਤੇ ਆਪਾਂ ਕਰਦੇ ਹਾਂ ਬਾਈਆਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਬੇਟੇ।
ਬਾਬਾ ਜੀ, ਕਿਵੇਂ ਲੱਗਿਆ ਆਪਣੇ ਚੈਨਲ ਦਾ ਕੰਮ?
ਬਹੁਤ ਵਧੀਆ ਲੱਗਿਆ ਜੋ ਚਲਾ ਚੱਲ ਪਿਆ ਕੰਮ ਵਧੀਆ ਆਈ ਚਲੋ।
ਚੱਲ ਪਿਆ ਕੰਮ ਵਧੀਆ ਚੱਲਿਆ ਨੇ। ਬਾਬਾ ਜੀ, ਕਿੰਨੇ ਫੋਨ ਆਏ ਤੁਹਾਨੂੰ?
ਬਹੁਤ, ਕੱਲ ਤਾਂ ਸਾਰਾ ਦਿਨ ਫੋਨ ਧਰਨਾ ਹੀ ਨਹੀਂ ਮਿਲਿਆ।
ਠੀਕ ਆ ਬਾਈ, ਬਾਬਾ ਕਹਿੰਦੇ ਬਹੁਤ ਵਧੀਆ ਫੋਨ ਆਇਆ ਗੇ, ਚੰਗੇ ਤਰੀਕੇ ਨਾਲ ਚੰਗੀ ਗਾਈ ਸੀ ਬਾਈ, ਤਾਈਨੋਂ ਫੋਨ ਆਇਆ।
ਹੂੰ। ਚੰਗੀ ਗਾਈ ਨਾ ਕਰਕੇ ਕੋਈ
ਚੰਗੀ ਗਾਈ ਕਰਕੇ ਬਹੁਤ ਫੋਨ ਆਇਆ ਗੇ। ਤੇ ਬਾਈ ਬਾਈ ਮੁੱਲ ਕਿੰਨਾ ਕੀਤਾ ਸੀਗਾ?
ਮੁੱਲ ਕਰਿਆ ਸੀ ਇੱਕ ਲੱਖ ਦਸ ਹਜ਼ਾਰ।
ਇੱਕ ਲੱਖ ਦਸ ਹਜ਼ਾਰ। ਵਿਕੀ ਕਿੰਨੇ ਦੀ?
ਵਿਕੀ ਛਿਆਨਵੇਂ ਦੀ।
ਮੈਨੀ ਵਿਕੀ ਛਾਲੇ ਬਾਬੇ ਨੇ ਜਾਇਜ਼ ਹੀ ਮੁੱਲ ਕੀਤਾ ਸੀ ਤੇ ਚੰਗੀ ਗਾਈ ਸੀਗੀ।
ਜਾਇਜ਼ ਮੁੱਲ ਕਰਿਆ।
ਤੇ ਆਹ ਬਾਈ ਲੈ ਕੇ ਗਏ ਆ ਬਾਈ। ਤੇ ਬਾਈ ਬਾਬਾ ਜੀ, ਹੋਰ ਕੋਈ ਕਮੀ ਪੇਸ਼ੀ ਨਹੀਂ ਲੱਗੀ?
ਨਾ, ਕੋਈ ਕਮੀ ਪੇਸ਼ੀ ਨਹੀਂ ਲੱਗੀ।
ਠੀਕ ਆ, ਤੇ ਆਹ ਬਾਈ ਲੈ ਕੇ ਗਏ ਆ। ਠੀਕ ਆ ਬਾਈ। ਬਾਬਾ ਜੀ, ਕਿਹੜਾ ਪਿੰਡ ਆਪਣਾ?
ਹਾਂਜੀ, ਕੋਠਾ ਗੁਰੂ ਆ ਜੀ।
ਕੋਠਾ ਗੁਰੂ ਪਿੰਡ ਆ। ਕਿੰਨੇ ਲੈ ਗਏ ਬਾਈ?
ਹਾਂਜੀ, ਇਹ ਛਿਆਨਵੇਂ ਹਜ਼ਾਰ ਦੀ ਲੈ ਗਏ ਜੀ, ਇੱਕ ਦਸ ਮੁੱਲ ਕਰਿਆ ਸੀਗਾ ਜੀ।
ਇੱਕ ਦਾ ਮੁੱਲ ਗਏ। ਤੇ ਕਿਵੇਂ ਲੱਗਿਆ ਕੰਮ?
ਹਾਂ, ਉਹ ਲੈ ਕੇ ਬਹੁਤ ਵਧੀਆ, ਵੀਡੀਓ ਵੀ ਬਹੁਤ ਵਧੀਆ ਜੀ।
ਗਾਈ ਵਧੀਆ ਲੱਗੀ? ਪਤਾ ਕਿਵੇਂ ਲੱਗਿਆ?
ਆਹ ਵੀਡੀਓ ਤੋਂ ਦੇਖ ਕੇ ਜੀ ਫੋਨ ਕਰ ਲਿਆ।
ਪਹਿਲਾਂ ਦੇਖਦੇ ਹੁੰਦੇ ਹੋ?
ਹਾਂ ਜੀ, ਦੇਖ ਲਈ।
ਪਹਿਲਾਂ ਦੇਖਦੇ ਹੁੰਦੇ ਆ ਬਾਈ। ਹੁਣ ਵੀ ਹੁਣ ਗਾਈ ਦੇ ਵੀਡੀਓ ਵੀਡੀਓ ਤੇ ਗਾਈ ਲੈ ਕੇ ਗਏ ਹੈਗੇ। ਠੀਕ ਆ, ਤੇ ਆਪਾਂ ਉਹ ਪਿੰਡ ਕੋਠੇ ਗੁਰੂ ਲੈ ਕੇ ਚੱਲੇ ਆਗੇ।
ਹਾਂ ਜੀ, ਕੋਠਾ ਗੁਰੂ ਲੈ ਕੇ ਜਾਂਦੇ ਹਾਂ।
ਠੀਕ। ਤੇ ਗਾਈ ਵਧੀਆ ਲੱਗੀ ਵੀਡੀਓ ਤੋਂ?
ਬਹੁਤ ਵਧੀਆ ਜੀ, ਬਹੁਤ ਬਹੁਤ ਸਾਫ਼ ਆ ਗਈ।
ਸੌ ਬਾ ਵੀਡੀਓ ਜਿਵੇਂ ਵੀਡੀਓ ਸੀ ਉਵੇਂ ਹੀ ਸੀਗੀ, ਉਦੋਂ ਬਾਅਦ ਚੰਗੀ ਹੈਗੀ।
ਹਾਂ, ਉਦੋਂ ਵੱਧ ਚੰਗੀ ਆ।
ਜਿਵੇਂ ਵੀਡੀਓ ਸੀ ਉਦੋਂ ਬਾਅਦ ਗਾਈ ਚੰਗੀ ਆ, ਤੁਸੀਂ ਦੇਖ ਸਕਦੇ ਹੋਗੇ, ਕਿਉਂਕਿ ਆਪਾਂ ਬਈ ਚੀਜ਼ ਉਹੀ ਦਿਖਾਉਂਦੇ ਆਗੇ ਜਿਹੜੀ ਹੁੰਦੀ ਆ ਜੀ।
ਹਾਂਜੀ ਹਾਂਜੀ।
ਐਵੇਂ ਬਈ ਵਾਧੂ ਫਿਲਟਰ ਫੁਲਟਰ ਲਾ ਕੇ ਗਾਈ ਚੰਗੀ ਦਿਖਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਤਾਂ ਚੀਜ਼ ਜੈਨੂਅਲ ਦਿਖਾਓ ਤੇ ਤਾਂ ਕਿ ਗਾਹਾਂ ਵਾਲੇ ਬੰਦੇ ਨਾਲ ਵੀ ਧੋਖਾਧੜੀ ਨਾ ਹੋਵੇ। ਤੇ ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਵੀਡੀਓ ਪਾਉਣ ਲਈ, ਸਾਡਾ ਨੰਬਰ ਆ ਚੁਰਾਨਵੇਂ ਇੱਕ ਉਨਾਸੀ ਪੰਜਾਹ ਇੱਕ ਸੌ ਦੋ, ਸਾਡੇ ਨਾਲ ਕਰ ਲਿਓ ਕੰਟੈਕਟ। ਤਾਂ ਧੰਨਵਾਦ ਸਾਰੇ ਵੀਰਾਂ ਦਾ। ਹੁਣ ਆਪਾਂ ਗਾਈ ਚੜਾਉਂਦੇ ਆਗੇ, ਤੁਹਾਨੂੰ ਝਾੜਦੇ ਦਾ ਸ਼ਾਟ ਲਾ ਕੇ ਵਿੱਚ ਦਿਖਾਵਾਂਗੇ। ਤਾਂ ਹੁਣ ਧਰਦੇ ਵੀਰਾਂ ਦਾ ਧੰਨਵਾਦ ਸਾਰੇ ਵੀਰਾਂ ਦਾ। ਕੱਲ ਸ਼ਾਰਟ ਵੀਡੀਓ ਪਾਈ ਸੀ, ਗਾਈ ਵਿਕ ਚੁੱਕੀ ਹੈਗੀ ਤੇ ਹੁਣ ਕੈਂਟਰ ਚੜ੍ਹਦੀ ਦਿਖਾਉਂਦੇ ਆ ਹੁਣ। ਤੇ ਬਾਈ ਤੁਸੀਂ ਦੇਖ ਸਕਦੇ ਹੋ ਬਾਈ ਲੈ ਕੇ ਚੱਲਿਆ, ਬਾਈਆਂ ਦਾ ਕੈਂਟਰ ਬਾਹਰ ਖੜਾ ਗਾ। ਠੀਕ ਆ, ਤੇ ਹੁਣ ਦੇਖੋ ਬਾਈ ਬਾਕੀ ਗਾਈ ਦਾ ਆਰਡਰ ਲੈਵਾ ਤੁਸੀਂ ਚੈੱਕ ਕਰ ਸਕਦੇ, ਛਿਆਨਵੇਂ ਹਜ਼ਾਰ ਦੀ ਵਿਕੀ ਹੈਗੀ। ਇੱਕ ਲੱਖ ਰੁਪਿਆ ਦਸ, ਇੱਕ ਲੱਖ ਦਸ ਹਜ਼ਾਰ ਰੁਪਿਆ ਬਾਈ ਨੇ ਡਿਮਾਂਡ ਕੀਤੀ ਸੀ। ਗਾਈ ਦਾ ਕੱਦ ਕਾਰ ਤੁਸੀਂ ਦੇਖ ਸਕਦੇ ਹੋ, ਬਹੁਤ ਚੰਗੀ ਐਚ ਐਫ ਠੀਕ ਆ ਗਾਈ ਸੀ ਬਾਈ, ਜਾਇਜ਼ ਰੇਟ ਸੀ ਤਾਈਓ ਗਾਈ ਵਿਕੀ, ਕਿਉਂਕਿ ਇੱਕ ਲੱਖ ਡੇਢ ਲੱਖ ਮੰਗ ਕੇ ਮੁੜ ਕੇ ਵੀਰੇ ਉਹ ਵੀ ਤਾਂ ਵੀ ਨੱਬੇ ਹਜ਼ਾਰ ਦੇਣੀ, ਉਹ ਕੰਮ ਦਾ ਕੋਈ ਫਾਇਦਾ ਨਹੀਂ ਹੁੰਦਾ। ਜਾਇਜ਼ ਰੇਟ ਮੰਗਿਆ ਕਰੋ ਬਾਈ, ਪਸ਼ੂ ਵੇਚਦਾ ਵੀ ਆ, ਫੇਰ ਕਸੂਰ ਵੀਡੀਓ ਨਿਕਲਦਾ ਕਿ ਵੀਡੀਓ ਤੇ ਗਾਈ ਵਿਕੀ ਨੀ ਗੀ ਜਾਂ ਪਸ਼ੂ ਸੇਲ ਨਹੀਂ ਹੋਇਆ। ਠੀਕ ਆ ਨਾ, ਜਾਇਜ਼ ਰੇਟ ਸੀਗਾ ਬਾਈ ਦਾ, ਤਾਈਓ ਗਾਈ ਸੇਲ ਹੋਈ ਹੈਗੀ। ਠੀਕ ਆ, ਗਾਈ ਦਾ ਤੁਸੀਂ ਕੁਆਲਿਟੀ ਤੁਸੀਂ ਦੇਖ ਸਕਦੇ ਹੋ, A one number class quality ਸੀਗੀ। ਤਾਂ ਠੀਕ ਆ, ਧੰਨਵਾਦ ਸਾਰੇ ਵੀਰਾਂ ਦਾ ਚੈਨਲ ਨਾਲ ਜੁੜੇ ਹੋਏ, ਪਿਆਰ ਸਤਿਕਾਰ ਦਿੰਦੇ ਰਹੋ, ਧੰਨਵਾਦ। ਠੀਕ ਆ ਬਾਈ ਜੀ, ਗਾਈ ਦੇਖ ਰਹੇ ਹੋ, ਆਹ ਕੈਂਟਰ 'ਚ ਲੋਡ ਹੋ ਰਹੀ ਹੈਗੀ।
ਠੀਕ ਆ ਬਾਈ, ਤੁਸੀਂ ਦੇਖ ਰਹੇ ਹੋ ਬਾਈ ਲੈ ਕੇ ਚੱਲਿਆ ਗਿਆ, ਆਪਾਂ ਕੋਈ ਝੂਠ ਨਹੀਂ ਬੋਲਦੇ, ਕਈਆਂ ਵੀਰਾਂ ਨੂੰ ਹੁੰਦਾਗਾ। ਠੀਕ ਆ, ਆਹ ਦੇਖ ਰਹੇ ਹੋ, ਕੱਲ ਵੀਡੀਓ ਪਾਈ ਸੀ, ਗਾਈ ਵੇਖ ਚੁੱਕੀ ਹੈਗੀ, ਰਿਵਿਊ ਬਹੁਤ ਵਧੀਆ ਬਾਈ ਬਾਈ ਗਏ, ਬਹੁਤ ਫੋਨ ਆਇਆ ਗੇ। ਥੋੜੀ ਤੰਗੀ ਕਰਦੀ ਆ, ਹੁਣ ਤੁਹਾਨੂੰ ਆਪਾਂ ਕੈਂਟਰ ਚੜਾ ਕੇ ਵੀਡੀਓ ਕਰਾਂਗੇ। ਠੀਕ ਹੈ, ਧੰਨਵਾਦ ਵੀਰੋ ਇਹਦਾ, ਚੈਨਲ ਨਾਲ ਜੁੜੇ ਰਹੋ, ਪਿਆਰ ਸਤਿਕਾਰ ਦਿੰਦੇ ਰਹੋ, ਧੰਨਵਾਦ।